ਸਲਵਾਰ ਆ ਨਾ, ਇੱਥੇ ਮੂਹਰੀ ਦੇ ਉੱਪਰ ਤੁਸੀਂ ਦੇਖਿਆ ਹੋਣਾ ਗਿਰਦੀ ਹੋਵੇ, ਜੇ ਕਿਸੇ ਨੂੰ ਉਹ ਪ੍ਰੋਬਲਮ ਆਂਦੀ ਹੋਵੇ ਤਾਂ ਆਪਾਂ ਨੇ ਇੱਕ ਕਾਟ ਨਾਲ ਉਹਨੂੰ ਆਪਾਂ ਸਹੀ ਕਰ ਸਕਦੇ ਹਾਂ। ਤਾਂ ਦੇਖੋ, ਜਿਹੜੇ ਆਪਾਂ ਨੇ ਫਰੰਟ ਪੱਟ ਕੱਟੇ ਨੇ, ਮਤਲਬ ਫਰੰਟ ਪੈਨਲ ਕੱਟੇ ਨੇ, ਇਹਨੂੰ ਤੁਸੀਂ ਇੱਕ ਦੂਜੇ ਦੇ ਉੱਪਰ ਚੜਾ ਕੇ ਰੱਖ ਲੈਣਾ ਇਦਾਂ, ਠੀਕ ਹੈ? ਕਿਉਂਕਿ ਆਪਾਂ ਜਿਹੜੀ ਸਿਲਾਈ ਵੀ ਲਾਉਣੀ ਆ, ਉਸ ਹਿਸਾਬ ਨਾਲ ਤੁਸੀਂ ਇਹਨੂੰ ਇੱਕ ਦੂਜੇ ਦੇ ਉੱਪਰ ਰੱਖ ਲੈਣਾ। ਦੇਖੋ, ਇੱਥੇ ਮੂਹਰੀ ਬਣਨੀ ਆ, ਠੀਕ ਹੈ ਜੀ। ਇੱਥੇ ਜਿਹੜਾ ਕੱਪੜਾ ਗਿਰਦਾ ਹੁੰਦਾ, ਉਹਦਾ ਸੋਲਿਊਸ਼ਨ ਕਰਨਾ ਆਪਾਂ ਨੇ ਹੁਣ। ਸਿਰਫ ਇੱਕ ਕਾਟ ਤੁਸੀਂ ਇੱਥੋਂ ਪਾਉਣੀ ਆ। ਮੈਂ ਤੁਹਾਨੂੰ ਦੱਸਦਾ, ਉਹਨੂੰ ਆਪਾਂ ਬੋਲਦੇ ਹੁੰਨੇ ਆ ਸਲਵਾਰ ਨੂੰ ਕ੍ਰਾਸ ਕਰਨਾ, ਠੀਕ ਹੈ? ਸਲਵਾਰ ਨੂੰ ਕ੍ਰਾਸ ਕਰਨਾ। ਇੱਥੇ ਤੋਂ ਤੁਸੀਂ 0.75 ਇੰਚ ਤੇ ਨਿਸ਼ਾਨੀ ਲਾ ਦੇਣੀ ਆ, ਜਿਸ ਹਿਸਾਬ ਨਾਲ ਮਤਲਬ ਤੁਹਾਡੇ ਉਹ ਡਿੱਗਦੀ ਹੈ। ਜੇ ਜ਼ਿਆਦਾ ਡਿੱਗਦੀ ਹੈ ਤਾਂ 1 ਇੰਚ ਵੀ ਕਰ ਸਕਦੇ ਹੋ, 1.25 ਇੰਚ ਵੀ ਕਰ ਸਕਦੇ ਹੋ, ਠੀਕ? ਤਾਂ ਤੁਸੀਂ ਹੁਣ ਮੈਂ ਨਿਸ਼ਾਨੀ ਲਾ ਕੇ ਦੱਸ ਦਿੰਦਾ ਇਦਾਂ, ਤੁਸੀਂ ਇੱਥੋਂ ਨਾ ਇੰਨਾ ਕੁ ਇਹਨੂੰ ਕ੍ਰਾਸ ਕਰ ਦੇਣਾ ਜੀ ਇੱਥੋਂ ਐਂ ਕਰਕੇ, ਤੇ ਜਿਹੜੇ ਆਪਣੇ ਪੱਟ ਨੇ ਉਹ ਕ੍ਰਾਸ ਹੋ ਜਾਣਗੇ, ਠੀਕ ਹੈ ਜੀ, ਇੱਥੇ। ਤੇ ਜਿਹੜੀ ਉਹਦੀ ਡਿੱਗਣ ਦੀ ਪ੍ਰੋਬਲਮ ਆ, ਉਹ ਦੂਰ ਹੋ ਜੂਗੀ। ਇਹਨੂੰ ਆਪਾਂ ਕਰ ਦਾਂਗੇ ਜੀ ਕਟਿੰਗ। ਜੇ ਤਾਂ ਤੁਸੀਂ ਆਪ ਸਲਵਾਰਾਂ ਬਣਾਉਂਦੇ ਹੋ, ਠੀਕ ਹੈ, ਫਿਰ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਕਿ ਮੈਂ ਸਲਵਾਰ ਕ੍ਰਾਸ ਕੀਤੀ ਹੋਈ ਆ ਤੇ ਤੁਸੀਂ ਉਹਨੂੰ ਆਪ ਸਹੀ ਜੋੜ ਦੋਗੇ। ਜੇ ਤੁਸੀਂ ਸਲਵਾਰਾਂ ਬਾਹਰੋਂ ਬਣਾਉਂਦੇ ਹੋ ਤਾਂ ਇੱਥੇ ਤੁਸੀਂ ਇਦਾਂ ਨਿਸ਼ਾਨੀ ਲਾ ਦੇਣੀ ਆ ਕਿ ਜਿਹੜਾ ਦੂਸਰਾ ਬੰਦਾ ਵੀ ਬਣਾਵੇ, ਉਹਨੂੰ ਪਤਾ ਲੱਗ ਜਾਵੇ ਵੀ ਮੈਂ ਜਿਹੜਾ ਉੱਪਰ ਵਾਲਾ ਪਾਸਾ ਇਹਦੇ ਨਾਲ ਹੀ ਜੋੜਨਾ, ਕਿਤੇ ਉਹ ਥੱਲੇ ਵਾਲਾ ਪਾਸਾ ਉੱਪਰ ਨਾ ਕਰ ਦੇਵੇ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ।